ਜੀ ਇੱਥੇ ਆਪਣੇ ਜਿਹੜਾ ਬਠਿੰਡਾ ਤੋਂ ਮਹਿਸਾਨਾ ਤੋਂ ਬਠਿੰਡਾ ਗੈਸ ਪਾਈਪਲਾਈਨ ਦਾ ਕੰਮ ਚੱਲੀ ਆ ਤੇ ਇੱਥੇ ਜਿਹੜੀ ਆਪਣੀ ਰੈਫਾਇਨਰੀ ਬਣੀ ਹੋਈ ਆurgowa سنگर ਰੈਫਾਇਨਰੀ ਉੱਥੇ ਤੱਕ ਇਹ ਪਾਈਪਲਾਈਨ ਜੋੜਨੀ ਆ ਤੇ ਇਹਦਾ ਜਿਹੜਾ ਇਹ ਨੈਚੁਰਲ ਗੈਸ ਦੀ ਪਾਈਪਲਾਈਨ ਆ ਜਿਹਦਾ ਸਾਰਾ ਹਾਊਸ ਹੋਲਡ ਨੂੰ ਵੀ ਬੈਨੀਫਿਟ ਆ ਜਿਵੇਂ ਆਪਾਂ ਕਹੇ ਲਈ ਇੰਡਕਸ਼ਨ ਚੁੱਲੇ ਹੁੰਦੇ ਨੇਗੀ ਉਹਦੇ ਵਿੱਚ ਜ਼ਰੂਰ ਪੈਣੀ ਇਹਨਾਂ ਨੂੰ ਤੇ ਇਸ ਪੰਚਾਇਤ ਨੂੰ ਸਾਰਾ ਫੰਡ ਆਇਆ ਵੀ ਹੋਇਆ ਉਸ ਇੰਡਕਸ਼ਨ ਚੁੱਲੇ ਵੰਡੇ ਹੋਏ ਨੇ ਇਹਨਾਂ ਨੂੰ ਉਸ ਰਿਲੇਟਡ ਹੀ ਇਹ ਯੂਜ਼ ਹੋਣੀ ਆ ਨੈਚੁਰਲ ਗੈਸ ਤੇ ਆਪਣੇ ਜਿਹੜੇ ਤਖਤ ਸਾਹਿਬ ਹੋਇਆ ਗੁਰਦੁਆਰਾ ਸਾਹਿਬ ਉਹਨਾਂ ਨੂੰ ਵੀ ਜਾਣੀ ਹੈ ਇਹ ਪਰ ਲੋਕਾਂ ਦਾ ਕਹਿਣਾ ਸੀ ਇਹ ਕਿਹਾ ਸੀਗਾ ਵੀ ਫਿਰਨੀ ਦੀ ਪਰ ਦੀਜਾ ਬਾਣਾ ਵਿੱਚ ਦੀ ਪਾਈ ਜਾਵੇ ਵੀ ਪਿੰਡ ਵਿੱਚ ਜੀ ਸਸਾ ਕੋਈ ਗੱਲ ਹੀ ਨਹੀਂ ਕਰੀ। ਨਹੀਂ ਨਹੀਂ ਦਰਸਾਰ ਪਹਿਲਾ ਜੋ ਨਕਸ਼ਾ ਪਾਸ ਹੋਇਆ ਸੀਗਾ ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਸਰਕਾਰੀ ਜ਼ਮੀਨ ਤੋਂ ਹੀ ਪਾਈ ਜਾਵੇ। ਬਟ ਕੁਝ ਕਾਰਨਾ ਕਰਕੇ ਆਪਾਂ ਕਹਿ ਲਈਏ ਟੈਕਨੀਕਲ ਰੀਜ਼ਨ ਕਰਕੇ ਜਾਂ ਡਿਜ਼ਾਈਨ ਨਹੀਂ ਸਹੀ ਜਾ ਰਿਹਾ ਸੀਗਾ ਉਸ ਦਾ। ਉਸ ਕਰਕੇ ਆਪਾਂ ਨੂੰ ਫਿਰ ਇੱਧਰ ਅਲਟੀਮੇਟ ਰੂਟ ਕੱਢਣਾ ਪਿਆ ਦਾ ਇਹ ਇੱਕ ਮਸਲਾ ਗੈਸ ਪਾਈਪ ਲਾਈਨ ਦਾ ਹੈ ਜਿਹੜੀ ਪਿੱਛੋਂ ਗੁਜਰਾਤ ਤੋਂ ਚੱਲ ਕੇ ਆਈ ਹੈ ਫਲੋਕਾਰੀ ਪਹੁੰਚ ਗਈ ਅਸੀਂ ਇਹਨਾਂ ਨੂੰ ਇਹ ਗੱਲ ਆਖੀ ਸੀ ਵੀ ਇਹ ਪਾਈਪ ਲਾਈਨ ਖੇਤਾ ਵਿੱਚ ਦੀ ਪਾਈ ਜਾਵੇ ਪਰ ਸਬ ਪ੍ਰਸ਼ਾਸਨ ਅਰ ਫੈਨਡਰੀ ਅਧਿਕਾਰੀ ਜਿਹੜੇ ਕੰਪਨੀ ਵਾਲੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਇਹ ਪਾਈਪ ਲਾਈਨ ਜ਼ਬਰਦਸਤੀ ਸਾਡੇ ਪਿੰਡ ਵਿੱਚ ਦੀ ਟਪਾਈ ਜਾ ਰਹੀ ਹੈ ਜੋ ਕਿ ਸਾਡੀ ਕੋਈ ਨਹੀਂ ਸਰਵਾਈ ਹੋਈ ਕੱਲ ਐਸਡੀਐਮ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਹੈ ਸਾਡੀ ਉੱਥੇ ਸੁਣਵਾਈ ਨਹੀਂ ਹੋਈ ਅਸੀਂ ਇਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜ਼ਬਰਦਸਤੀ ਇਹ ਪਾਈਪ ਨਾ ਪਾਓ ਪਾਈਪ ਕਿਹੜੀ ਖੇਤਾ ਵਿੱਚ ਦੀ ਪਾਈ ਆਵੇ ਪਿੰਡ ਵਿੱਚ ਪਹਿਲਾ ਪਹਿਲਾਂ ਵੀ ਮਿਲਿਆ ਤੁਸੀਂ ਇਸ ਮਸਲੇ ਤੇ ਇਸ ਮਸਲੇ ਤੇ ਪਹਿਲਾਂ ਸਾਡੀ ਮੌਜੂਦਾ ਪੰਚਾਇਤ ਮਿਲੀ ਐ ਅਸੀਂ ਮੇਰੇ ਸਾਹਮਣੇ ਆਈ ਸੀ ਕਿ ਉਹਦੋਂ ਮਿਲੀ ਉਸ ਟਾਈਮ ਤੱਕ ਕੰਮ ਬੰਦ ਹੋ ਗਿਆ ਸੀ ਇਹਦਾ ਉਸ ਦਾ 2023 ਚ ਚੱਲਿਆ ਸੀ ਸਿਸਟਮ ਉਦੋਂ ਅਸੀਂ ਮਿਲੇ ਸੀ ਉਦੋਂ ਇਹ ਨਕਸ਼ਾ ਵਗੈਰਾ ਪਾਸ ਕਰਦੇ ਸੀ ਅਸੀਂ ਹਟਾਤੇ ਕਿ ਕਿਰੋਂ ਉਦੋਂ ਰੁਕ ਗਏ ਸੀ ਅਸਲ ਗੱਲ ਪਤਾ ਕੀ ਹੈ ਜੀ ਇਹ ਜਿਹੜੇ ਰੂਲਾਂ ਮੁਤਾਬਕ ਇਹ ਪਾਈਪ ਲਾਈਨ ਨਹੀਂ ਪਾਈ ਜਾ ਰਹੀ ਤਿੰਨ ਚਾਰ ਵਾਰੀ ਪਹਿਲਾਂ ਸਾਨੂੰ ਰਫੈਨਰੀ ਵਾਲੇ ਕੰਮ ਚਲਾਉਂਦੇ ਜਦੋਂ ਅਸੀਂ ਰੋਕ ਦਿੰਦੇ ਸੀਗੇ ਇਹਨਾਂ ਨੂੰ ਅਸੀਂ ਕਹਿ ਦਿੱਤਾ ਵੀ ਸਾਨੂੰ ਡਾਕੂਮੈਂਟ ਦਿਖਾਓ ਪਰਮਿਸ਼ਨਾਂ ਦਿਖਾਓ ਸਾਰੀਆਂ ਨਕਸ਼ਾ ਅੱਜ ਇਹਨੀ ਫੋਰਸ ਤਾਂ ਲਈ ਬੈਠੇ ਨਾ ਪਰ ਸਾਨੂੰ ਪ੍ਰੂਫ ਅੱਜ ਵੀ ਨਹੀਂ ਕੋਈ ਦਿਖਾ ਰਹੇ ਪਿੰਡ ਦੀ ਬਸਾਂ ਦੇ ਵਿੱਚ ਦੀ ਸੀਐਨਜੀ ਪਾ ਪਾ ਰਹੇ ਆ ਕਹਿ ਕੇ ਅੱਲ ਭਈ ਪਾ ਰਹੇ ਸੀਐਨਜੀ ਬਹੁਤ ਖਤਰਨਾਕ ਹੈ ਜੀ ਪਿੰਡ ਵਸ ਐਕਸ਼ਨ ਲਈ ਅਸੀਂ ਧਰਨਾ ਲਾਉਣ ਨੂੰ ਮਜਬੂਰ ਹੋਵਾਂਗੇ ਅਸੀਂ ਫੈਕਟਰੀ ਦੇ ਮੇਨ ਗੇਟ ਤੇ ਵੀ ਧਰਨਾ ਨਾਲ ਸ਼ੁਰੂ ਕਰਾਂਗੇ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਮੈਂ ਮੈਨੇਜਰ ਪ੍ਰੋਜੈਕਟਸ ਹਾਂ ਔਰ અમારી ਜੋ ਕੰਪਨੀ ਹੈ ਉਹ ਜੀਆਈਜੀਐਲ ਗਵਰਨਮੈਂਟ ਕੰਪਨੀ ਹੈ ਜਿਸki ਇਹ ਪਾਈਪਲਾਈਨ ਜਾ ਰਹੀ ਹੈ ਜੋ ਹਮਾਰਾ ਰਾਮਜੀਤ ਜਗਾਹ ਸੇ ਲੇਕਰ ਡਿਫੈਕਟਰੀ ਕੋ ਕਨੈਕਟ ਕਰ ਰਹੀ ਹੈ ये जो पाइपलाइन है ये मोस्टली पूरी गवर्नमेंट लैंड के ऊपर ही जा रही है और आज भी जहाँ पर हम पाइपलाइन डाल रहे हैं वो पीडब्ल्यू की आ, एरिया है उस उसमें हम पाइपलाइन डाल रहे हैं जिसकी परमिशन हमारे पास अवेलेबल है गाँव वालों के साथ हमारा लास्ट एक डेढ़ महीने से कंटिन्यूसली बातचीत चल रहा था पंचायत के जो लीडर्स थे उनके साथ में ए डी साहब की अगुवाई में भी बहुत सारी मीटिंग्स हुई है हमने उनको समझाया भी है कि क्या सेफ्टी प्रोटोकॉल के से साथ काम हुआ है पीछे भी जो काम चल रहा था वो भी उनको दिखाया हुआ है चार पांच दिन से तो जितना भी जो काम चल रहा है वो नियम कानून के हिसाब से ही काम चल रहा है सेफ्टी प्रकॉशन लेके ही काम किया हुआ है कहना भी बार बार कह रहे हैं कि नक्शा या ने चाहिए कह रहे हैं दिखाया दिखाया पर नहीं नहीं जा सर हमने डे वन से ही सबको पता है कि ये जो फिरने वाली जो रोड है ये वाला जो रोड है वो पी की लैंड है ये जो रोड जिसके रोड के बाजू में जो लाइन डाल रहे हैं वो पीडब्ल्यू की लैंड है और वो उनको जितने भी लीडर्स के साथ बातचीत हो रही है सभी लोगों को बताया जा रहा है सब सबको पता है ਇਹ ਪਿੰਡ ਫੂਲੋ ਖਾਰੀ ਦੇ ਵਿੱਚ ਗੁਜਰਾਤ ਗੈਸ ਪਾਈਪਲਾਈਨ ਵੱਲੋਂ ਜਿਹੜੀ ਪਾਈਪ ਪਾਣੀ ਜਾਣੀ ਹੈ ਜਿਹਦੇ ਸਬੰਧ ਦੇ ਵਿੱਚ ਕੰਪਨੀ ਨੇ ਅੱਜ ਜਿਹੜਾ ਇਹ ਪਿੰਡ ਵਾਲੇ ਥੋੜਾ ਜਿਹਾ ਵਿਰੋਧ ਕਰਦੇ ਆ ਇਹਦਾ ਵੀ ਇਹ ਪਿੰਡ ਦੇ ਵਿੱਚੋਂ ਨਹੀਂ ਪੈਣੀ ਚਾਹੀਦੀ ਪਰ ਉਹ ਕੰਪਨੀ ਦਾ ਕਹਿਣਾ ਹੈਗਾ ਵੀ ਇਹਨਾਂ ਵੱਲੋਂ ਜਿਹੜੀਆਂ ਜ਼ਰੂਰੀ ਆਪਣਾ ਸਾਰੀਆਂ ਪਰਮਿਸ਼ਨਾਂ ਵਗੈਰਾ ਹੋਰ ਲਈਆਂ ਤੇ ਉਹ ਰੱਖਿਆ ਵਗੈਰਾ ਇਹਦਾ ਪਾਸ ਹੋਇਆ ਤੇ ਉਹਦੇ ਮੁਤਾਬਕ ਜਿਹੜੀ ਹੈ ਮਤਲਬ ਪਾਈਪ ਪਾਣੀ ਹੈ ਪਰ ਲੋਕਾਂ ਦਾ ਕਹਿਣਾ ਜੀ ਹਲੇ ਤੱਕ ਵੀ ਸਾਨੂੰ ਕੋਈ ਨਕਸ਼ਾ ਵਗੈਰਾ ਜਾਂ ਇਹਦੀ ਵੱਲੋਂ ਸਹੀ ਤਰੀਕੇ ਨਾਲ ਨਹੀਂ ਪੈ ਰਹੀ ਉਹ ਦਿਖਾ ਵੀ ਨਹੀਂ ਰਹੇ ਕਹਿੰਦੇ ਉਹਨਾਂ ਦੇ ਕਹਿਣਾ ਨਹੀਂ ਉਹ ਇੱਥੇ ਹੁਣੀ ਇਹਨਾਂ ਦੇ ਜਿਹੜੇ ਮਲਾਜ਼ਮ ਹੈਗੇ ਆ ਮੈਂ ਇਹਨਾਂ ਦੇ ਪਿੰਡ ਦੇ ਜਿਹੜੇ ਵਾਸੀ ਆਪਾਂ ਮੋਹਤਪਰ ਬੰਦੇ ਆ ਉਹਨਾਂ ਨੂੰ ਬੁਲਾ ਕੇ ਜਿਹੜਾ ਕਾਗਜ਼ ਚੈੱਕ ਕਰਾਏ ਆ ਪਰ ਉਹਨਾਂ ਦੇ ਕੁਝ ਇਤਰਾਜ਼ ਆ ਤਾਂ ਉਹਨਾਂ ਨੂੰ ਇਹਦੇ ਬਾਰੇ ਇੱਕ ਤੀਹ ਹਦਾਇਤ ਕੀਤੀ ਆ ਵੀ ਜੇ ਕੋਈ ਇਹਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਹੈ ਤਾਂ ਇਹ ਥਰੂ ਕੋਰਟ ਜਾਂ ਕਾਨੂੰਨੀ ਸਹਾਰਾ ਲੈ ਕੇ ਜਿਹੜਾ ਇਹਦੇ ਤੇ ਕੋਈ ਸਟੇ ਜਾਂ ਹੋਰ ਕੋਈ ਜਿਹੜੀ ਹੈਗੀ ਆ ਕਾਰਵਾਈ ਕਰ ਸਕਦੇ ਹੈਗੇ